ਸਾਹਿਬਜ਼ਾਦਿਆਂ ਦੇ ਜਿਹੜੇ ਚੋਲੇ ਪਾਏ ਆ, ਉਹੀ ਪਾਏ ਆ, 5 ਦਿਨ ਹੋ ਗਏ। ਉਹਨਾਂ ਚੋਲਿਆਂ ਵਿੱਚ ਹੀ ਮੀਂਹ ਵੀ ਪਿਆ, ਉਹਨਾਂ ਵਿੱਚ ਹਵਾ ਵੀ ਲੰਘੀ ਹੈ, ਉਹਨਾਂ ਚੋਲਿਆਂ ਵਿੱਚ ਹੀ ਗੁਰੂ ਕੇ ਲਾਲ ਰਹੇ। ਤੇ ਸਾਹਿਬਜ਼ਾਦੇ ਕਹਿੰਦੇ, ਦਾਦੀ ਮਾਂ, ਆ ਬੜੇ ਸੋਹਣੇ ਚੋਲੇ ਆ, ਪਹਿਲਾਂ ਤੇ ਸਾਨੂੰ ਕਦੇ ਪਵਾਏ ਨਹੀਂ। ਤੇ ਦਾਦੀ ਮਾਂ ਕਹਿੰਦੀ ਹੈ, ਬੱਚਿਓ, ਅੱਜ ਇਹਨਾਂ ਦੇ ਪਾਉਣ ਦਾ ਸਮਾਂ ਆ ਗਿਆ। ਮਾਤਾ ਗੁਜਰ ਕੌਰ ਨੇ ਸਾਹਿਬਜ਼ਾਦਿਆਂ ਦੇ ਮੂੰਹ ਧੋਤੇ ਐ ਤੇ ਉਹਨਾਂ ਦੇ ਚੋਲੇ ਪਵਾਏ, ਛੋਟੀਆਂ ਛੋਟੀਆਂ ਕਲਗੀਆਂ ਲਾਈਆਂ ਦਾਦੀ ਮਾਂ ਨੇ। ਸਾਹਿਬਜ਼ਾਦਿਆਂ ਨੂੰ ਤਿਆਰ ਕੀਤਾ ਤੇ ਜਦੋਂ ਹੁਣ ਤਿਆਰ ਕੀਤਾ ਹੈ, ਉਸ ਤੋਂ ਬਾਅਦ ਸਿਪਾਹੀ ਲੈਣ ਵਾਸਤੇ ਆਏ ਆ ਤੇ ਜਦੋਂ ਤੁਰਦੇ ਆ ਨਾ, ਗੁਰੂ ਕੇ ਲਾਲ ਕਹਿੰਦੇ ਆ, ਨਾ ਉਡੀਕੀਂ ਦਾਦੀਏ, ਅਸੀਂ ਮੁੜ ਨਹੀਂ ਆਉਣਾ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ, ਹੁਣ ਅਸੀਂ ਚੱਲੇ ਆਂ, ਹੁਣ ਮੁੜ ਕੇ ਨਹੀਂ ਆਉਣਾ। ਤਾਂ ਗੁਰੂ ਕੇ ਲਾਲਾਂ ਨੇ ਮਾਤਾ ਜੀ ਨੂੰ ਮਿਲਿਆ ਤੇ ਫਤਿਹ ਸਿੰਘ ਭੱਜ ਕੇ ਆ ਕੇ ਨਾ ਦੂਹਰੀ ਵਾਰ ਮਾਤਾ ਨੂੰ ਗਲਵੱਕੜੀ ਪਾ ਕੇ ਮਿਲਿਆ। ਦਾਦੀ ਮਾਂ ਨੇ ਘੁੱਟ ਕੇ ਫਤਿਹ ਸਿੰਘ ਨੂੰ ਗਲ ਨਾਲ ਲਾ ਲਿਆ, ਵੇ ਫਤਿਹ ਸਿੰਘਾ, ਡੋਲੀਂ ਨਾ ਪੁੱਤ, ਤੂੰ ਚੜ੍ਹਦੀ ਕਲਾ ਵਿੱਚ ਰਹੀਂ। ਆਪਣੀ ਦਾਦੀ ਮਾਂ ਦੇ ਵੱਲ ਫਤਿਹ ਸਿੰਘ ਨੇ ਅੱਖਾਂ ਭਰ ਕੇ ਤੱਕਿਆ, ਆਪਣੀ ਦਾਦੀ ਮਾਂ ਦੇ ਇਹ ਕਹਿ ਲਈਏ ਆਖਰੀ ਵਾਰ ਦਰਸ਼ਨ ਕਰੇ ਤੇ ਗੁਰੂ ਕੇ ਲਾਲ ਤੁਰੇ ਨੇ। ਮਾਤਾ ਗੁਜਰ ਕੌਰ ਬੁਰਜ ਤੇ ਖੜ ਕੇ ਦੇਖਦੇ ਆ, ਮੇਰੇ ਪੋਤੇ ਉਹ ਜਾ ਰਹੇ ਆ, ਉਹ ਗਏ। ਜਦੋਂ ਹੁਣ ਪੇਸ਼ੀ ਪਈ ਹੈ ਸਾਹਿਬਜ਼ਾਦਿਆਂ ਨੂੰ, ਵਜ਼ੀਰ ਖਾਂ ਕਹਿੰਦਾ, ਬੱਚਿਓ, ਅਜੇ ਵੀ ਮੰਨ ਜਾਓ, ਤੁਹਾਡੇ ਕੋਲੇ ਮੌਕਾ ਹੈ, ਆਪਣਾ ਧਰਮ ਛੱਡ ਦਿਓ, ਇਸਲਾਮ ਵਿੱਚ ਆ ਜਾਓ। ਗੁਰੂ ਕੇ ਲਾਲ ਕਹਿੰਦੇ, ਅਸੀਂ ਆਪਣਾ ਧਰਮ ਨਹੀਂ ਛੱਡਣਾ। ਜਵਾਬ ਦਿੱਤਾ। ਫਿਰ ਮਿਥੀ ਮਥਾਈ ਸਾਜ਼ਿਸ਼ ਹੈ, ਕਾਜੀ ਨੂੰ ਕਹਿੰਦੇ, ਇਹਨਾਂ ਨੂੰ ਫਿਰ ਸਜ਼ਾ ਦਿਓ, ਇਹ ਗੁਰੂ ਕੇ ਜਿਹੜੇ ਲਾਲ ਹੈ, ਆਪਣਾ ਕਹਿਣਾ ਨਹੀਂ ਮੰਨਦੇ, ਧਰਮ ਨਹੀਂ ਛੱਡਦੇ। ਕਾਨੂੰਨ ਦੇ ਉਲਟ, ਸ਼ਰ੍ਹਾ ਦੇ ਉਲਟ ਉਹਨਾਂ ਨੇ ਸਜ਼ਾ ਦਿੱਤੀ, ਇਹਨਾਂ ਨੂੰ ਜਿਉਂਦਿਆਂ ਨੂੰ ਨੀਹਾਂ ਵਿੱਚ, ਕੰਧਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇ। ਫਿਰ ਇੱਟਾਂ ਗਾਰਾ ਤਿਆਰ ਕਰਿਆ, ਗੁਰੂ ਕਿਆਂ ਲਾਲਾਂ ਨੂੰ ਪਿਆਰਿਓ ਨੀਹਾਂ ਦੇ ਵਿੱਚ ਚਿਣਦੇ ਨੇ। ਨੀਹਾਂ ਜਦੋਂ ਛਾਤੀ ਤੱਕ ਆਈਆਂ ਤੇ ਸਾਹਿਬਜ਼ਾਦਿਆਂ ਦੇ ਸਾਹ ਘੁੱਟੇ ਗਏ। ਜਿਹੜੇ ਵਾਹਿਗੁਰੂ ਵਾਹਿਗੁਰੂ ਜਪਦੇ ਆ, ਬਾਣੀ ਪੜ੍ਹਦੇ ਆ, ਕਲਗੀਧਰ ਦੇ ਲਾਲਾਂ ਦੇ ਸਾਹ ਘੁੱਟੇ ਗਏ ਐ ਤੇ ਆਵਾਜ਼ ਆਉਣੀ ਬੰਦ ਹੋ ਗਈ। ਗੁਰੂ ਕੇ ਲਾਲ ਸਾਹ ਘੁੱਟਣ ਦੇ ਕਰਕੇ ਬੇਹੋਸ਼ ਹੋ ਗਏ। ਇੰਨੇ ਨੂੰ ਕੰਧਾਂ ਡਿੱਗ ਪਈਆਂ। ਕੰਧਾਂ ਡਿੱਗੀਆਂ ਜਦੋਂ ਪਿਆਰਿਓ, ਤਾਂ ਫਿਰ ਉਹਨਾਂ ਉੱਪਰ ਵੀ ਇੱਟਾਂ ਆ ਕੇ ਡਿੱਗੀਆਂ, ਜ਼ਖਮ ਹੋ ਗਏ ਸਰੀਰ ਤੇ। ਜ਼ਖਮ ਹੋਏ ਆ ਤੇ ਸੂਬਾ ਸਰਹੰਦ ਕਹਿੰਦਾ ਏ, ਇਹਨਾਂ ਨੂੰ ਕੱਢੋ ਇੱਟਾਂ ਤੋਂ ਬਾਹਰ, ਇਹਨਾਂ ਨੂੰ ਹੋਸ਼ ਵਿੱਚ ਲਿਆਓ ਤੇ ਇਹਨਾਂ ਨੂੰ ਫੇਰ ਪੁੱਛੋ ਵੀ ਸਾਡਾ ਧਰਮ ਕਬੂਲਣ ਲਈ ਤਿਆਰ ਨੇ। ਸਾਹਿਬਜ਼ਾਦਿਆਂ ਨੂੰ ਤਲੀਆਂ ਝੱਸੀਆਂ, ਹੋਸ਼ ਵਿੱਚ ਲਿਆਂਦਾ, ਪੁੱਛ ਲਿਆ, ਓ ਬੱਚਿਓ, ਕਿਉਂ ਜਾਨ ਗਵਾਉਣੇ ਹੋ, ਮੰਨ ਜੋ ਮੇਰਾ ਕਹਿਣਾ। ਗੁਰੂ ਕੇ ਲਾਲਾਂ ਨੇ ਸਿਰ ਮਾਰ ਦਿੱਤਾ, ਕਹਿੰਦੇ ਅਸੀਂ ਆਪਣੇ ਧਰਮ ਦੇ ਵਿੱਚ ਪੱਕੇ ਰਹਿਣਾ, ਜੋ ਮਰਜ਼ੀ ਕਰ ਲੈ। ਜਿਹੜਾ ਇਹਨਾਂ ਨੂੰ ਖਤਮ ਕਰ ਦੇਵੇ। ਤਾਂ ਫਿਰ ਸਮਾਣੇ ਦੇ ਦੋ ਜਲਾਦ ਸ਼ਾਸਲ ਬੇਗ ਤੇ ਬਾਸਲ ਬੇਗ, ਉਹਨਾਂ ਦੇ ਪਿਤਾ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਚਾਂਦਨੀ ਚੌਂਕ ਵਿੱਚ ਸ਼ਹੀਦ ਕੀਤਾ ਸੀਗਾ। ਉਹ ਜਲਾਦ ਨੇ ਤੇ ਉਹਨਾਂ ਦੇ ਇਹ ਵਾਰਸ ਹੈ, ਉਹਨਾਂ ਨੇ ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬੱਚਿਆਂ ਨੂੰ ਸ਼ਹੀਦ ਕਰ ਰਹੇ ਹੈ। ਤਾਂ ਕੀ ਹੋਇਆ? ਉਹਨਾਂ ਜਲਾਦਾਂ ਨੇ ਦੋ ਛੁਰੀਆਂ ਬੜੀਆਂ ਤਿੱਖੀਆਂ ਕਰੀਆਂ, ਬੜੀਆਂ ਤਿੱਖੀਆਂ ਕਰੀਆਂ ਤੇ ਬਾਬਾ ਜੋਰਾਵਰ ਸਿੰਘ ਨੂੰ ਫੜਿਆ, ਬਾਹਾਂ ਦੱਬ ਲਈਆਂ ਦੋਨੇ ਪਾਸਿਓਂ ਸਿਪਾਹੀਆਂ ਨੇ, ਇੱਕ ਬੰਦੇ ਨੇ ਲੱਤਾਂ ਦੱਬ ਲਈਆਂ, ਛੋਟੇ ਛੋਟੇ ਲਾਲ ਐ। ਤੇ ਫਿਰ ਇਹ ਸਾਹ ਰਗ ਜਿਹੜੀ ਆਪਣੀ ਹੈ ਸਾਹ ਰਗ, ਇਹਨੂੰ ਫਿਰ ਉਹਨਾਂ ਸਿਪਾਹੀਆਂ ਨੇ ਤਿੱਖੀ ਤੇਜ਼ ਧਾਰ ਹਥਿਆਰ ਦੇ ਨਾਲ ਕਲਗੀਧਰ ਦੇ ਲਾਲ ਦੇ ਬਾਬਾ ਜੋਰਾਵਰ ਸਿੰਘ ਦੀ ਸਾਹ ਰਗ ਵੱਢਦੇ ਆ। ਤੇ ਸਾਹ ਰਗ ਵੀ ਨਾ ਹਲਾਲ ਕਰ ਕਰਕੇ, ਘਸਾ ਘਸਾ ਕੇ ਹੌਲੀ ਹੌਲੀ ਸਾਹ ਰਗ ਵੱਢਦੇ ਆ। ਇੱਕ ਤੇ ਹੁੰਦਾ ਨਾ ਵੀ ਟੱਕ ਮਾਰਿਆ ਤੇ ਕੰਮ ਨਿਬੜ ਗਿਆ, ਇੱਕ ਬੰਦੇ ਨੂੰ ਦੁਖੀ ਕਰ ਕਰਕੇ, ਤੰਗ ਕਰ ਕਰਕੇ ਉਹਨੂੰ ਮਾਰਨਾ। ਕਲਗੀਧਰ ਦੇ ਲਾਲ ਦੀ ਸਾਹ ਰਗ ਵੱਢੀ ਜਾ ਰਹੀ ਹੈ ਜੋਰਾਵਰ ਸਿੰਘ ਦੀ, ਤੇ ਲੱਤਾਂ ਮਾਰਦਾ, ਸਰੀਰ ਨੂੰ ਦੁੱਖ ਤੇ ਆਉਣਾ ਹੀ ਹੈ ਨਾ, ਲੱਤਾਂ ਬਾਹਾਂ ਵੱਜਦੀਆਂ ਨੇ। ਉਹ ਜ਼ਾਲਮ ਲੋਕ ਕਲਗੀਧਰ ਦੇ ਲਾਲਾਂ ਦੀਆਂ ਲੱਤਾਂ ਬਾਹਾਂ ਦੱਬੀ ਬੈਠੇ ਐ। 2.5-3 ਮਿੰਟਾਂ ਦੇ ਵਿੱਚ ਬਾਬਾ ਜੋਰਾਵਰ ਸਿੰਘ ਦੀ ਸਾਹ ਰਗ ਉਹਨਾਂ ਪਾਪੀਆਂ ਨੇ ਵੱਢ ਦਿੱਤੀ। ਤੇ ਸਾਹਿਬਜ਼ਾਦਾ ਲੱਤਾਂ ਮਾਰਦਾ ਮਾਰਦਾ ਸਰੀਰ ਪਿਆਰਿਓ ਠੰਡਾ ਹੋ ਗਿਆ। ਜੋਰਾ ਫਤਿਹ ਸਿੰਘ ਦੀ ਵਾਰੀ ਆਈ ਹੈ। ਫਤਿਹ ਸਿੰਘ ਨੂੰ ਫੜਿਆ ਜਲਾਦਾਂ ਨੇ, ਦੱਬਿਆ ਗਿਆ ਉਹ ਤੇ ਫਿਰ ਉਹ ਫਤਿਹ ਸਿੰਘ ਨੂੰ ਵੱਢਦੇ ਨੇ ਸਾਹ ਰਗ ਉਹਦੀ ਘਸਾ ਘਸਾ ਕੇ ਛੁਰੀ ਨਾਲ।
ਇੰਨਾ ਦੁੱਖ ਦਿੱਤਾ, ਇੰਨਾ ਦੁੱਖ ਦਿੱਤਾ, 12 ਮਿੰਟ, ਪੂਰੀ ਇੱਕ ਘੜੀ ਦਾ ਮਿੰਟ, 12 ਮਿੰਟਾਂ ਦੀ ਇੱਕ ਘੜੀ ਹੁੰਦੀ ਹੈ। ਤੇ 12 ਮਿੰਟ ਸਾਹਿਬਜ਼ਾਦੇ ਫਤਿਹ ਸਿੰਘ ਦੀ ਸਾਹ ਰਗ ਵੱਢਣ ਵਾਸਤੇ, ਆ ਘੰਡ ਵੱਢਣ ਵਾਸਤੇ ਉਹਨਾਂ ਨੇ ਲਾਏ। ਤੇ ਜਿੰਦ ਤੜਫਦੀ ਹੈ ਪਿਆਰੋ, ਲੱਤਾਂ ਬਾਹਾਂ ਵੱਜਦੀਆਂ ਨੇ। ਜਿਹੜੇ ਦੇਖਣ ਵਾਲੇ ਲੋਕ ਸੀ, ਤਰਾਹ ਤਰਾਹ ਕਰ ਉੱਠੇ, ਰੋਣ ਦੀਆਂ ਆਵਾਜ਼ਾਂ ਆਉਂਦੀਆਂ, ਪਰ ਸੂਬੇ ਸਰਹੰਦ ਦੇ ਡਰ ਕਰਕੇ ਕਿਸੇ ਦੀ ਪੇਸ਼ ਨਹੀਂ ਸੀ ਜਾਂਦੀ, ਬੜ੍ਹਕੇ ਰੋਕਦੇ ਪਏ ਕਿਸੇ ਦੀ। ਇੰਨਾ ਡਰ ਪਾਇਆ ਹੋਇਆ ਸੀ। ਤੇ ਕਲਗੀਧਰ ਦੇ ਲਾਲਾਂ ਦੇ ਜਦੋਂ ਫਤਿਹ ਸਿੰਘ ਦੀ ਸਾਹ ਰਗ ਵੱਢੀ ਗਈ ਨਾ, ਮੋਤੀ ਸਿੰਘ ਤੋਂ, ਮੋਤੀ ਰਾਮ ਮਹਿਰਾ ਜੀ ਤੋਂ ਦੇਖ ਨਹੀਂ ਹੋਇਆ, ਉਸੇ ਵੇਲੇ ਉੱਥੋਂ ਭੱਜ ਗਿਆ ਉਹ। ਸਾਰਾ ਕੁਝ ਜਿਹੜਾ ਅੱਖਾਂ ਦੇ ਨਾਲ ਦੇਖਦਾ ਹੈ, ਸਿੱਧਾ ਮਾਤਾ ਗੁਜਰ ਕੌਰ ਕੋਲ ਬੁਰਜ ਵਿੱਚ ਗਿਆ। ਤੇ ਮਾਤਾ ਪੁੱਛਦੀ ਹੈ, ਵੇ ਮੋਤੀਆ, ਅੱਗੇ ਮੇਰੇ ਲਾਲ ਆ ਜਾਂਦੇ, ਅੱਜ ਆਏ ਕਿਉਂ ਨਹੀਂ ਐ? ਮੋਤੀ ਰਾਮ ਦਾ ਮਨ ਭਰਿਆ, ਭੁੱਬ ਮਾਰ ਕੇ ਰੋ ਪਿਆ ਮੋਤੀ ਰਾਮ। ਕਹਿੰਦਾ, ਮਾਂ, ਉਹ ਤੇਰੇ ਲਾਲ, ਤੇਰੇ ਸੋਹਣੇ ਲਾਲਾਂ ਨੇ ਮਾਤਾ ਜੀ ਮੁੜ ਕੇ ਕਦੇ ਨਹੀਂ ਆਉਣਾ। ਤੇਰੇ ਸੋਹਣੇ ਲਾਲਾਂ ਨੇ ਮਾਤਾ ਮੁੜ ਕੇ ਕਦੇ ਨਹੀਂ ਆਉਣਾ।
ਸੋਹਣੇ ਲਾਲਾਂ ਨੇ ਮਾਤਾ ਮੁੜ ਕੇ ਕਦੇ ਨਹੀਂ ਆਉਣਾ। ਤੇਰੇ ਸੋਹਣੇ ਲਾਲਾਂ ਨੇ ਮਾਤਾ ਮੁੜ ਕੇ ਕਦੇ ਨਹੀਂ ਆਉਣਾ। ਤੇਰੇ ਸੋਹਣੇ ਲਾਲਾਂ ਨੇ ਮਾਤਾ ਮੁੜ ਕੇ ਕਦੇ ਨਹੀਂ ਆਉਣਾ। ਤੇਰੇ ਸੋਹਣੇ ਲਾਲਾਂ ਨੇ ਮਾਤਾ ਮੁੜ ਕੇ ਕਦੇ ਨਹੀਂ ਆਉਣਾ।
ਮੁੜ ਕੇ ਕਦੇ ਨਹੀਂ ਆਉਣਾ, ਮੁੜ ਕੇ ਕਦੇ ਨਹੀਂ ਆਉਣਾ, ਮੁੜ ਕੇ ਕਦੇ ਨਹੀਂ ਆਉਣਾ, ਮੁੜ ਕੇ ਕਦੇ ਨਹੀਂ ਆਉਣਾ।
ਮੁੜ ਕੇ ਕਦੇ ਨਹੀਂ ਆਉਣਾ, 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 ਮੁੜ ਕੇ ਕਦੇ ਨਹੀਂ ਆਉਣਾ।
ਸੋਹਣੇ ਲਾਲਾਂ ਨੇ ਮਾਤਾ ਮੁੜ ਕੇ ਕਦੇ ਨਹੀਂ ਆਉਣਾ। ਤੇਰੇ ਸੋਹਣੇ ਲਾਲਾਂ ਨੇ ਮਾਤਾ ਮੁੜ ਕੇ ਕਦੇ ਨਹੀਂ ਆਉਣਾ।
ਸੋਹਣੇ ਲਾਲਾਂ ਨੇ ਮਾਤਾ ਮੁੜ ਕੇ ਕਦੇ ਨਹੀਂ ਆਉਣਾ। ਸੋਹਣੇ ਲਾਲਾਂ ਨੇ ਮਾਤਾ ਮੁੜ ਕੇ ਕਦੇ ਨਹੀਂ ਆਉਣਾ। ਸੋਹਣੇ ਲਾਲਾਂ ਨੇ ਮਾਤਾ ਮੁੜ ਕੇ ਕਦੇ ਨਹੀਂ ਆਉਣਾ। ਤੇਰੇ ਸੋਹਣੇ ਲਾਲਾਂ ਨੇ, ਮਾਤਾ ਮੁੜ ਕੇ ਕਦੇ ਨਹੀਂ ਆਉਣਾ।
ਮੋਤੀ ਟੁੱਟ ਗਏ ਲੜੀ ਦੇ ਤੇਰੇ, ਮੋਤੀ ਰਾਮ ਰੋ ਰੋ ਦੱਸਦਾ। ਮੋਤੀ ਟੁੱਟ ਗਏ ਲੜੀ ਦੇ ਤੇਰੇ, ਮੋਤੀ ਰਾਮ ਰੋ ਰੋ ਦੱਸਦਾ।
ਮੋਤੀ ਟੁੱਟ ਗਏ ਲੜੀ ਦੇ ਤੇਰੇ, ਮੋਤੀ ਰਾਮ ਰੋ ਰੋ ਦੱਸਦਾ। ਮੋਤੀ ਟੁੱਟ ਗਏ ਲੜੀ ਦੇ ਤੇਰੇ, ਮੋਤੀ ਰਾਮ ਰੋ ਰੋ ਦੱਸਦਾ। ਮੋਤੀ ਟੁੱਟ ਗਏ ਲੜੀ ਦੇ ਤੇਰੇ, ਮੋਤੀ ਰਾਮ ਰੋ ਰੋ ਦੱਸਦਾ। ਮੋਤੀ ਟੁੱਟ ਗਏ ਲੜੀ ਦੇ ਤੇਰੇ, ਮੋਤੀ ਰਾਮ ਰੋ ਰੋ ਦੱਸਦਾ।
ਮੋਤੀ ਰਾਮ ਦੱਸਦਾ। ਕਹਿੰਦਾ, ਦਾਦੀ ਮਾਂ, ਮਾਤਾ ਜੀ, ਤੁਹਾਡੀ ਜਿਹੜੀ ਲੜੀ ਸੀ ਨਾ, ਉਹਦੇ ਮੋਤੀ ਬਿਖਰ ਗਏ। ਮਾਤਾ ਜੀ ਨੇ ਵੱਡਾ ਸਾਰਾ ਹੋਕਾ ਲਿਆ ਵੀ ਮੋਤੀ ਸੱਚਮੁੱਚ ਹੀ ਹੋ ਗਿਆ? ਹਾਂ ਮਾਂ, ਸੱਚਮੁੱਚ ਤੇਰੇ ਲਾਲਾਂ ਨੂੰ ਨਾ ਜ਼ਾਲਮਾਂ ਨੇ ਸ਼ਹੀਦ ਕਰ ਦਿੱਤਾ। ਜਦੋਂ ਅਨੰਦਪੁਰ ਸਾਹਿਬ ਰਹਿੰਦੇ ਸੀ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ, ਉਦੋਂ ਮਾਤਾ ਜੀਤਾ ਜੀ ਜਿਉਂਦੀ ਸੀਗੀ। ਇਹ ਜਿਹੜਾ ਜੁਝਾਰ ਸਿੰਘ, ਜੋਰਾਵਰ ਸਿੰਘ, ਫਤਿਹ ਸਿੰਘ, ਇਹ ਮਾਤਾ ਜੀਤਾ ਦੀ ਕੁੱਖੋਂ ਪੈਦਾ ਹੋਏ ਨੇ। ਸਾਹਿਬਜ਼ਾਦਾ ਅਜੀਤ ਸਿੰਘ ਇਹ ਮਾਤਾ ਸੁੰਦਰੀ ਜੀ ਦੀ ਕੁੱਖੋਂ ਪੈਦਾ ਹੋਏ। ਤੇ ਛੋਟੇ ਸਾਹਿਬਜ਼ਾਦੇ ਨਾ ਉੱਥੇ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਕੱਚੀ ਕੰਧ ਹੁੰਦੀ ਸੀ, ਉੱਥੇ ਗੁਰੂ ਕੇ ਲਾਲ ਜਾ ਕੇ ਖੇਡਣ ਲੱਗ ਜਾਇਆ ਕਰਦੇ। ਚੋਰੀਓਂ ਜਾ ਕੇ, ਮਾਨ ਸਿੰਘ ਦੀ ਡਿਊਟੀ ਹੁੰਦੀ ਸੀ ਬੱਚਿਆਂ ਦੀ ਸਾਂਭ ਸੰਭਾਲ ਕਰਨ ਦੀ, ਤੇ ਉਹ ਤੋਂ ਅੱਖ ਬਚਾ ਕੇ ਚੋਰੀਓਂ ਜਾ ਕੇ ਉੱਥੇ ਖੇਡਣ ਲੱਗ ਜਾਇਆ ਕਰਦੇ। ਤੇ ਮਾਤਾ ਜੀ ਨੇ, ਮਾਤਾ ਜੀਤਾ ਜੀ ਨੇ ਰੌਲਾ ਪਾਉਣਾ, ਵੇ ਮਾਨ ਸਿੰਘਾ, ਤੂੰ ਮੇਰੇ ਸਾਹਿਬਜ਼ਾਦਿਆਂ ਦੀ ਨਿਗਾਹ ਨਹੀਂ ਰੱਖਦਾ, ਇਹਨਾਂ ਦਾ ਖਿਆਲ ਨਹੀਂ ਰੱਖਦਾ ਤੂੰ। ਇੱਕ ਦਿਨ ਸਾਹਿਬਜ਼ਾਦੇ ਗਏ ਖੇਡਦੇ ਐ ਤੇ ਮਾਤਾ ਜੀ ਨੇ ਦੇਖਿਆ ਵੀ ਲਾਲ ਤੇ ਉਹ ਕੰਧ ਕੋਲੇ ਖੇਡੀ ਜਾਂਦੇ ਐ। ਉੱਚੀ ਉੱਚੀ ਆਵਾਜ਼ ਮਾਰਦੇ, ਵੇ ਮਾਨ ਸਿੰਘਾ, ਕਿੱਥੇ ਰਹਿ ਗਿਆ? ਦੇਖ ਮੇਰੇ ਲਾਲ ਕੰਧਾਂ ਦੇ ਕੋਲੇ ਖੇਡੀ ਜਾਂਦੇ ਐ। ਮਾਨ ਸਿੰਘ ਭੱਜ ਕੇ ਗਿਆ ਤੇ ਦੋਨਾਂ ਸਾਹਿਬਜ਼ਾਦਿਆਂ ਨੂੰ ਚੁੱਕ ਲਿਆਇਆ। ਇਹਨਾਂ ਮਾਨ ਸਿੰਘ ਦੇ ਨਾਲ ਇਹ ਮਾਤਾ ਜੀਤਾ ਜੀ ਲੜਦੀ ਹੈ ਵੀ ਤੂੰ ਖਿਆਲ ਨਹੀਂ ਰੱਖਦਾ ਮੇਰੇ ਬੱਚਿਆਂ ਦਾ। ਤੇ ਇੰਨਾ ਰੌਲਾ ਸੁਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਆ ਗਏ ਕੋਲੇ। ਸਤਿਗੁਰੂ ਆ ਕੇ ਕਹਿੰਦੇ ਆ, ਜੀਤਾ, ਕੀ ਹੋ ਗਿਆ? ਮਾਨ ਸਿੰਘ ਨਾਲ ਕਿਉਂ ਲੜਦੀ ਐ?
ਮਾਤਾ ਜੀਤਾ ਕਹਿੰਦੀ ਹੈ, ਸੱਚੇ ਪਾਤਸ਼ਾਹ, ਮਾਨ ਸਿੰਘ ਮੇਰੇ ਬੱਚਿਆਂ ਦਾ ਖਿਆਲ ਨਹੀਂ ਰੱਖਦਾ, ਆ ਮੇਰੇ ਲਾਲ ਕੱਚੀ ਕੰਧ ਦੇ ਕੋਲ ਖੇਡਦੇ ਫਿਰਦੇ ਆ, ਜੇ ਭਲਾ ਇਹਨਾਂ ਤੇ ਕੰਧ ਡਿੱਗ ਪਈ, ਇਹਨਾਂ ਤੇ ਕੰਧ ਡਿੱਗ ਪਈ, ਫੇਰ ਇਹਨਾਂ ਨੂੰ ਕੌਣ ਬਚਾਏਗਾ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੈਸੀ ਸਹਿਜ ਸੁਭਾਈ ਬਚਨ ਕਰਤਾ, ਜੀਤਾ ਅੱਜ ਤੇ ਤੂੰ ਕੱਚੀਆਂ ਕੰਧਾਂ ਤੋਂ ਡਰਦੀ ਆਂ, ਇਹ ਨਹੀਂ ਪਤਾ ਕਦੇ ਇਹਨਾਂ ਤੇ ਪੱਕੀਆਂ ਡਿੱਗ ਪੈਣ, ਕਦੇ ਇਹਨਾਂ ਤੇ ਪੱਕੀਆਂ ਕੰਧਾਂ ਡਿੱਗ ਪੈਣ, ਫੇਰ ਕਿਹੜੇ ਮਾਨ ਸਿੰਘ ਨੂੰ ਉਲਾਂਭਾ ਦੇਂਗੀ ਵੀ ਮਾਨ ਸਿੰਘਾ ਮੇਰੇ ਬੱਚਿਆਂ ਦੀ ਨਿਗਾਹ ਨਹੀਂ ਰੱਖੀ ਤੂੰ। ਉਹੀ ਗੱਲ ਹੋਈ ਪਿਆਰਿਓ, ਚਮਕਾ ਸਰਹੰਦ ਦੀ ਧਰਤੀ ਤੇ ਗੁਰੂ ਕੀਆਂ ਲਾਲਾਂ ਤੇ ਪੱਕੀਆਂ ਕੰਧਾਂ ਵੀ ਆ ਕੇ ਡਿੱਗੀਆਂ। ਕਿਹੜੇ ਮਾਨ ਸਿੰਘ ਨੂੰ ਆਵਾਜ਼ ਮਾਰਨ ਹੁਣ ਵੀ ਮਾਨ ਸਿੰਘਾ ਜਾ ਕੇ ਮੇਰੇ ਬੱਚਿਆਂ ਨੂੰ ਬਚਾ ਲੈ, ਕਿਹਨੂੰ ਜਾ ਕੇ ਕੌਣ ਕਹੇ? ਮਾਤਾ ਗੁਜਰੀ ਕਹਿੰਦੀ ਹੈ ਵੀ ਮੋਤੀਆ ਸੱਚਮੁੱਚ ਹੀ ਹੋ ਗਿਆ। ਹਾਂ ਮਾਂ, ਤੇਰੇ ਸੋਹਣੇ ਲਾਲਾਂ ਨੂੰ ਜ਼ਾਲਮਾਂ ਨੀਹਾਂ ਦੇ ਵਿੱਚ ਚਿਣਤਾ। ਫਿਰ ਉਹ ਜਿਹੜੇ ਹੈ ਨਾ ਸੂਬਾ ਸਰਹੰਦ ਸਿਪਾਹੀ, ਉਹਨਾਂ ਨੂੰ ਕਹਿੰਦੇ ਆ, ਹੁਣ ਮਾਤਾ ਦਾ ਕੀ ਕਰੀਏ, ਮਾਤਾ ਰਹਿ ਗਈ ਹੈ। ਉਹ ਸੂਬਾ ਸਰਹੰਦ ਕਹਿੰਦਾ, ਜਾ ਕੇ ਮਾਤਾ ਨੂੰ ਪੁੱਛ ਲਓ, ਸਾਡੇ ਧਰਮ ਦੇ ਵਿੱਚ ਆ ਜਾਵੇ, ਨਹੀਂ ਉਹਨੂੰ ਵੀ ਖਤਮ ਕਰ ਦਿਓ, ਉਹ ਤੋਂ ਆਪਾਂ ਕੀ ਕਰਾਉਣਾ, ਕੌਣ ਸਾਂਭੇਗਾ ਉਹਨੂੰ? ਤੇ ਸਿਪਾਹੀ ਗਏ ਨੇ ਬੁਰਜ ਦੇ ਵਿੱਚ ਜਾ ਕੇ ਕਹਿੰਦੇ ਆ, ਮਾਤਾ ਜੀ ਇਹ ਦੱਸੋ ਤੁਹਾਨੂੰ ਧਰਮ ਕਬੂਲ ਹੈ, ਇਸਲਾਮ ਦੇ ਵਿੱਚ ਆ ਜਾਵੋ? ਮਾਤਾ ਜੀ ਕਹਿੰਦੇ ਆ ਵੀ ਸੋਥੋਂ ਸਾਹਿਬਜ਼ਾਦੇ ਤੇ ਲਿਆਂਦੇ ਨਹੀਂ ਗਏ, ਮੈਂ ਉਹਨਾਂ ਦੀ ਦਾਦੀ ਆ, ਮੈਂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਜੰਗ ਲੜਦੇ ਦੇਖਿਆ, ਮੇਰਾ ਪਤੀ ਮੈਂ ਮੈਦਾਨੇ ਜੰਗ ਵਿੱਚ ਜੂਝਦਾ ਦੇਖਿਆ, ਮੈਂ ਆਪਣੇ ਪਤੀ ਦਾ ਸੀਸ ਦੇਖਿਆ, ਮੈਂ ਆਪਣੇ ਬੱਚਿਆਂ ਨੂੰ ਦੇਖਿਆ, ਆਪਣੇ ਪਰਿਵਾਰ ਨੂੰ ਦੇਖਿਆ। ਮੈਂ ਗੁਰੂ ਗੋਬਿੰਦ ਸਿੰਘ ਦੀ ਮਾਂ ਹੈ, ਗੁਰੂ ਤੇਗ ਬਹਾਦਰ ਦੀ ਧਰਮ ਪਤਨੀ ਹੈ, ਮੈਨੂੰ ਮਨਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ। ਤੁਸੀਂ ਮੈਨੂੰ ਨਹੀਂ ਮਨਾ ਸਕਦੇ, ਜਿਨ੍ਹਾਂ ਨੂੰ ਮਨਾਉਣ ਵਾਸਤੇ ਤੁਸੀਂ ਜ਼ੋਰ ਲਾ ਲਿਆ, ਮੈਂ ਉਹਨਾਂ ਦੀ ਹੀ ਦਾਦੀ ਹਾਂ, ਮੈਂ ਤੁਹਾਡੇ ਧਰਮ ਵਿੱਚ ਨਹੀਂ ਆਉਣਾ। ਤੇ ਫਿਰ ਕਹਿੰਦੇ ਧੱਕਾ ਮਾਰ ਕੇ ਬੁਰਜ ਤੋਂ ਮਾਤਾ ਜੀ ਨੂੰ ਥੱਲੇ ਸੁੱਟ ਦਿੱਤਾ। ਤਿੰਨੇ ਸਰੀਰ ਚਲਾਣਾ ਕਰ ਗਏ। ਉਸ ਤੋਂ ਬਾਅਦ ਫਿਰ ਪਿਆਰਿਓ ਸੇਠ ਟੋਡਰ ਮੱਲ ਨੇ ਗੁਰੂ ਕੇ ਲਾਲਾਂ ਦਾ ਸੰਸਕਾਰ ਕਰਿਆ। 78,000 ਸਿਉਨੇ ਦੀ ਮੋਹਰਾਂ ਵਸਾ ਕੇ ਕੰਨੀ ਲੋਟ ਖੜਮਿਆਂ ਕਰਕੇ ਜਗ੍ਹਾ ਲਈ। ਤੇ ਸੂਬਾ ਸਰਹੰਦ ਕਹਿੰਦਾ ਹੈ, ਇਹ ਮੇਰਾ ਇਲਾਕਾ ਹੈ, ਮੇਰੇ ਨੇੜੇ ਤੇੜੇ ਸੰਸਕਾਰ ਨਹੀਂ ਕਰਨਾ।
ਜਿੱਥੇ ਗੁਰਦੁਆਰਾ ਬਵਾਨਗੜ੍ਹ ਬਣਿਆ ਨਾ, ਹੰਸਲਾ ਨਦੀ ਦੇ ਨੇੜੇ ਜਾ ਕੇ ਇਹ ਤਿੰਨਾਂ ਦੇ ਸਰੀਰਾਂ ਨੂੰ ਸਿੱਟ ਦਿੱਤਾ ਸੀਗਾ ਵੀ ਆਪੇ ਇਹਨਾਂ ਨੂੰ ਜਾਨਵਰ ਖਾ ਜਾਣਗੇ। ਤੇ ਉਹ ਨਦੀ ਦੇ ਕੋਲੋਂ ਫਿਰ ਉੱਥੋਂ ਬਵਾਨ ਦੇ ਰੂਪ ਵਿੱਚ ਉੱਥੇ ਹੀ ਗੁਰਦੁਆਰਾ ਬਵਾਨਗੜ੍ਹ ਬਣਿਆ। ਉੱਥੋਂ ਫਿਰ ਇੱਕ ਬਵਾਨ ਦੇ ਰੂਪ ਦੇ ਵਿੱਚ ਸਾਹਿਬਜ਼ਾਦੇ ਆ ਮਾਤਾ ਗੁਜਰ ਕੌਰ ਨੂੰ, ਬਾਬਾ ਮੋਤੀ ਰਾਮ ਜੀ ਦਾ ਪਰਿਵਾਰ ਤੇ ਸੇਠ ਟੋਡਰਮੱਲ ਦਾ ਪਰਿਵਾਰ, ਇਹ ਲਿਆ ਕੇ ਸਾਹਿਬਜ਼ਾਦਿਆਂ ਦਾ ਇੱਕ ਚਿਖਾ ਦੇ ਵਿੱਚ ਰੱਖ ਕੇ ਕਲਗੀਧਰ ਦੀ ਮਾਂ, ਜਿਵੇਂ ਸਾਹਿਬਜ਼ਾਦੇ ਰਹਿੰਦੇ ਸੀ ਨਾ, ਇੱਕ ਇੱਧਰਲੇ ਪਾਸੇ, ਇੱਕ ਇੱਧਰਲੇ ਪਾਸੇ, ਤੇ ਉਸੇ ਤਰ੍ਹਾਂ ਚਿਖਾ ਦੇ ਵਿੱਚ ਦਾਦੀ ਮਾਂ ਦੇ ਨਾਲ ਇੱਕ ਪਾਸੇ ਫਤਿਹ ਸਿੰਘ ਨੂੰ ਪਾਤਾ ਤੇ ਇੱਕ ਪਾਸੇ ਜੋਰਾਵਰ ਸਿੰਘ ਨੂੰ ਪਾ ਦਿੱਤਾ। ਬਾਬਾ ਮੋਤੀ ਰਾਮ ਕਹਿੰਦਾ, ਅਜੇ ਖੜ੍ਹ ਜਾਓ। ਕਿਉਂ? ਕਹਿੰਦਾ, ਮੈਂ ਇਹਨਾਂ ਲਾਲਾਂ ਦੇ ਵਾਸਤੇ ਚੰਦਨ ਦੀ ਲੱਕੜ ਲੈ ਕੇ ਆਉਣਾ। ਚੰਦਨ ਦੀ ਲੱਕੜ ਲਿਆਂਦੀ, ਬੜਾ ਘਿਓ ਲਿਆ ਕੇ ਮੋਤੀ ਰਾਮ ਜੀ ਨੇ ਪਾਇਆ, ਸੇਵਾ ਕੀਤੀ ਤੇ ਗੁਰੂ ਕਲਗੀਧਰ ਦੇ ਲਾਲਾਂ ਦਾ, ਮਾਤਾ ਗੁਜਰ ਕੌਰ ਦਾ ਅੰਤਮ ਸੰਸਕਾਰ ਕਰ ਦਿੱਤਾ। ਇਤਿਹਾਸ ਤੇ ਬੜਾ ਵੱਡਾ ਪਿਆਰਿਓ, ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਤੇ ਉਸ ਤੋਂ ਬਾਅਦ ਫਿਰ ਇਹ ਜਿਹੜਾ ਮੋਤੀ ਰਾਮ ਦਾ ਪਰਿਵਾਰ ਹੈ, ਇਹਨੂੰ ਵੀ ਇਹ ਜਿਹੜਾ ਸੀ ਨਾ ਗੰਗੂ ਪੰਡਤ, ਇਹਦਾ ਬ੍ਰਾਹਮਣ ਦਾ ਭਰਾ ਸੀਗਾ ਪੰਮਾ, ਉਹਨੇ ਚੁਗਲੀ ਕਰੀ ਸੀਗੀ, ਨਹੀਂ ਪਤਾ ਹੀ ਨਹੀਂ ਸੀ ਗੱਲ ਦਾ ਕਿਸੇ ਨੂੰ ਵੀ ਮੋਤੀ ਰਾਮ ਨੇ ਦੁੱਧ ਪਿਆਇਆ। ਇਹਨੂੰ ਪਤਾ ਲੱਗ ਗਿਆ, ਇਹਨੇ ਚੁਗਲੀ ਕਰਤੀ ਜਾ ਕੇ ਵਜ਼ੀਰ ਖਾਨ ਦੇ ਕੋਲੇ ਕਿ ਵਜ਼ੀਰ ਖਾਨ, ਮੋਤੀ ਰਾਮ ਨੇ ਗੁਰੂ ਕਿਆਂ ਲਾਲਾਂ ਨੂੰ ਦੁੱਧ ਪਿਲਾਇਆ, ਤੁਸੀਂ ਹੁਕਮ ਕਰਿਆ ਸੀ ਵੀ ਕਿਸੇ ਨੇ ਮਦਦ ਨਹੀਂ ਕਰਨੀ। ਮੋਤੀ ਰਾਮ ਨੂੰ ਬੁਲਾਇਆ, ਕਹਿੰਦੇ ਤੂੰ ਮਦਦ ਕਰੀ ਹੈ? ਕਹਿੰਦਾ ਹਾਂ ਕਰੀ ਹੈ। ਤੁਹਾਨੂੰ ਫਿਰ ਸਜ਼ਾ ਮਿਲੇਗੀ। ਉੱਥੇ ਹੀ ਮੋਤੀ ਰਾਮ ਨੂੰ ਫੜ ਲਿਆ, ਸਾਰੇ ਪਰਿਵਾਰ ਨੂੰ ਗ੍ਰਿਫਤਾਰ ਕਰ ਲਿਆਂਦਾ, ਤੇਲੀਆਂ ਦੇ ਮੁਹੱਲੇ ਵਿੱਚ ਲਿਆ ਕੇ ਉੱਥੇ ਇੱਕ ਕੋਹਲੂ ਲੱਗਿਆ ਹੋਇਆ ਸੀ, ਸ਼ਰੇਆਮ ਖੁੱਲ੍ਹੇ ਥਾਂ ਤੇ ਕੋਹਲੂ ਲੱਗਿਆ ਹੈ। ਤੇ ਉੱਥੇ ਲਿਆ ਕੇ ਫਿਰ ਸਭ ਤੋਂ ਪਹਿਲਾਂ ਬਾਬਾ ਮੋਤੀ ਰਾਮ ਜੀ ਦੇ ਪੁੱਤਰ 7 ਸਾਲਾਂ ਦਾ ਸੀ ਜਿਹੜਾ ਨਰੈਣਾ, ਉਹਨੂੰ ਫੜ ਕੇ ਕੋਹਲੂ ਵਿੱਚ ਪੀੜਿਆ ਗਿਆ। ਉਸ ਤੋਂ ਬਾਅਦ ਮਾਤਾ ਲੱਧੋ ਜੀ ਨੂੰ ਪੀੜਿਆ ਗਿਆ। ਉਸ ਤੋਂ ਬਾਅਦ ਮਾਤਾ ਭੋਈ ਜੀ ਨੂੰ ਪੀੜਿਆ ਗਿਆ, ਮੋਤੀ ਰਾਮ ਜੀ ਦੇ ਘਰੋਂ ਸੀ ਜੋ। ਉਸ ਤੋਂ ਬਾਅਦ ਬਾਬਾ ਮੋਤੀ ਰਾਮ ਜੀ ਨੂੰ ਕੋਹਲੂ ਵਿੱਚ ਪੀੜਿਆ ਗਿਆ। ਸਾਰਾ ਪਰਿਵਾਰ ਬਾਬਾ ਮੋਤੀ ਰਾਮ ਜੀ ਦਾ ਇੱਕ ਦੋ ਦੁੱਧ ਦੀਆਂ ਘੁੱਟਾਂ ਛਕਾਉਣ ਦੇ ਬਦਲੇ ਉਹਨਾਂ ਨੂੰ ਸ਼ਹੀਦੀ ਦੇਣੀ ਪੈ ਗਈ। ਇੰਨੀ ਵੱਡੀ ਕੁਰਬਾਨੀ ਹੈ ਪਿਆਰਿਓ ਸਾਡੇ ਧਰਮ ਦੇ ਵਿੱਚ ਸਾਹਿਬਜ਼ਾਦਿਆਂ ਦੀ, ਉਹਨਾਂ ਦੀ ਸੇਵਾ ਕਰਨ ਵਾਲਿਆਂ ਦੀ। ਤੇ